ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਦੇਸ਼ ਦੇ 140 ਕਰੋੜ ਮੌਕੇ ਵਿੱਚੋਂ ਪਹਿਲਾ ਜਿਹੜਾ ਦੇਸ਼ದ್ರੋਹ ਦਾ ਕੇਸ ਪਿਆ ਉਸ ਕੇਸ ਵਿੱਚ ਕਲ ਜਮਾਨਤ ਹੋ ਗਈ ਸਿੱਖ ਰੋਹੰਦੀ ਤਾਕਤਾਂ ਨੇ ਇਕਜੁੱਟ ਹੋ ਕੇ ਬੜਾ ਵੱਡਾ ਪ੍ਰਯਾਸ ਕੀਤਾ ਕਿ ਰਾਜਸਥਾਨ 'ਚ ਸਿੱਖਾਂ ਦੀ ਆਵਾਜ਼ ਦਬਾਈ ਜਾਵੇ ਪਰ ਇਹ ਪ੍ਰਯਾਸ ਉਹਨਾਂ ਨੂੰ ਉਦੋਂ ਪੁੱਠੇ ਪੈ ਗਏ ਜਦੋਂ ਸਮੁੱਚਾ ਪੰਚ ਇਸ ਮਸਲੇ ਤੇ ਇਸ ਕੇਸ ਕਰਕੇ ਲਾਂਬੰਦ ਹੋ ਗਿਆ ਸਮੂਹੇ ਤੱਕ ਸੈਵਨ ਦੇ ਜਥੇਦਾਰ ਸੈਵਨ ਸ਼੍ਰੋਮਣੀ ਕਮੇਟੀ ਤਖਸਾਲਾਂ ਸੰਪਰਦਾਵਾਂ ਨਿਆਂੰਕਸਨ ਜਥੇਬੰਦੀਆਂ ਸ਼੍ਰੋਮਣੀ ਅਕਾਲੀ ਦਲ ਇੱਤੋਂ ਤੱਕ ਕਿ ਸਾਡੇ ਜਿਹੜੇ ਪੰਜਾਬ ਦੇ ਐਮਪੀ ਸੀਗੇ ਉਹਨਾਂ ਨੇ ਵੀ ਬੜੇ ਮੁੱਖ ਰੂਪ ਚ ਆਵਾਜ਼ ਬੁਲੰਦ ਕੀਤੀ ਕੱਲ ਕਿਰਪਾ ਜੀ ਗੁਰੂ ਸਾਹਿਬ ਦੀ ਇਸ ਕੇਸ ਤੇ ਜਵਾਬਤ ਮਿਲ ਗਈ ਤੇ ਉਹਨਾਂ ਲੋਕਾਂ ਨੂੰ ਮੂੰਹ ਦਿਖਾਣੀ ਪਈ ਜਿਹੜੇ ਲੋਕ ਇਹ ਪ੍ਰਯਾਸ ਕਰ ਰਹੇ ਸੀਗੇ ਕਿ ਕਿਸੇ ਤਰੀਕੇ Rajasthan ਦੀ ਇਸ बुलंद ਆਵਾਜ਼ ਨੂੰ ਬੰਦ ਕੀਤਾ ਜਾਵੇ ਜਿਹੜੀ ਸਿੱਖ ਜਥੇਬੰਦੀਆਂ ਆਪਣੀ ਕੌਮੀ ਸਵੈਮਾਨ ਵਾਸਤੇ ਆਵਾਜ਼ ਬੁਲੰਦ ਕਰ ਰਹੀਆਂ ਹਨ ਮੈਂ ਵਿਸ਼ੇਸ਼ ਤੌਰ ਤੇ ਤੁਹਾਨੂੰ ਮਤ ਕਰਾਂਗਾ ਸ਼੍ਰੋਮਣੀ ਗੁਰਦਵਾਰਾ ਪ੍ਰੰਧ ਕਮੇਟੀ ਦਾ ਜਿਨ੍ਹਾਂ ਨੇ ਸਿਰਫ ਆਵਾਜ਼ ਦਾ ਨਾਅਰਾ ਨਹੀਂ ਮਾਰਿਆ ਬਲਕਿ ਇੱਕ ਇੱਕ ਦਿਨ ਇਸ ਕੇਸ ਦੀ ਪੈੜੀ ਕੀਤੀ ਪੁੱਛ ਪੜਤਾਲ ਕੀਤੀ ਸਾਥ ਦਿੱਤਾ ਉਕੀਲਾਂ ਬੱਤੇ ਸਹਿਯੋਗ ਕੀਤਾ ਸਿਰਫ ਗੱਲਾਂ ਨਹੀਂ ਕੀਤੀਆਂ ਇਸ ਕਰਕੇ ਮੈਂ ਧੰਨਵਾਦ ਕਰਾਂਗਾ ਐਡਵੋਕੇਟ ਭਾਈ ਹਰਜਿੰਦਰ ਧਮੀ ਸਾਹਿਬ ਦਾ ਭਾਈ ਸਾਹਿਬ ਅਗਰਿੰਦਰ ਜੀ ਮੇਰਾ ਤੋਂ ਸਾਹਿਬ ਦਾ ਤੇ ਮਿਸ ਨਾਲ ਉਹਨਾਂ ਵੀਰਾਂ ਦਾ ਜਿਹੜੇ ਮੇਰੇ ਨਿੱਜੀ ਮਿੱਤਰ ਸਨ ਜਿਨ੍ਹਾਂ ਨੇ ਤਨ ਮਨ ਧਨ ਨਾਲੇ ਸਾਥ ਦਿੱਤਾ ਤੇ ਵਿਸ਼ੇਸ਼ ਤੌਰ ਤੇ ਮੈਂ ਰਾਜਸਥਾਨ ਦੀ ਸਮੁੱਚੀ ਜਥੇਬੰਦੀ ਨੂੰ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਘਰ ਘਰ ਪਿੰਡ ਪਿੰਡ ਗੁਰਦੁਆਰਾ ਸਾਹਿਬ ਚ ਅਰਦਾਸਾਂ ਕੀਤੀਆਂ ਤੇ ਬਾਬਾ ਦੀਪ ਸਿੰਘ ਜੀ ਕਿਰਪਾ ਕੀਤੀ ਤੇ ਸੰਘਰਸ਼ ਤੋਂ ਸੁਰੱਖੋ ਨਿਕਲੇ ਸੂਏ ਕਰ ਸਰ ਤੁਮੇ ਸਿੱਖ ਪੰਦਾ ਬਹੁਤ ਬਹੁਤ ਅਨੁਭਾਤ ਸਤਿਗੁਰੂ ਪਾਸਾ ਮੇਰ ਕਰਨ ਇਸੇ ਥੋੜਾ ਪਿਆਰ ਥੋੜੀਆਂ ਅਸੀਸਾਂ ਤੁਹਾਡਾ ਸਨੇਹ ਰਾਜਸਥਾਨ ਦੀ ਸਿੱਖ ਸੰਗਤਤ ਬਣਾ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ